ਸ਼ਾਈਨ ਪੰਜਾਬ ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਇਮਰਾਨ ਮਸੀਹ। ਬੀਤੇ ਕੱਲ ਤੋਂ ਖੂਬ ਚਰਚਾ ਹੋ ਰਹੀ ਆ ਬਦਲੇ ਹੋਏ ਨਵੇਂ ਕਾਨੂੰਨਾਂ ਨੂੰ ਲੈ ਕੇ। ਤਾਂ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਦਸੰਬਰ ਮਹੀਨੇ ਦੇ ਵਿੱਚ ਇਹ ਕਾਨੂੰਨ ਨਵੇਂ ਬਣੇ ਸੀ, ਪਰ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਏ ਨੇ। ਕੀ ਇਹਨਾਂ ਕਾਨੂੰਨਾਂ ਦਾ ਫਾਇਦਾ ਲੋਕਾਂ ਨੂੰ ਹੋਵੇਗਾ? ਪੁਲਿਸ ਦੇ ਉੱਤੇ ਇਹਨਾਂ ਬਦਲੇ ਹੋਏ ਕਾਨੂੰਨਾਂ ਦਾ ਕਿੰਨਾ ਭਾਰ ਪਵੇਗਾ? ਕਿਹੜੀਆਂ-ਕਿਹੜੀਆਂ ਧਾਰਾਵਾਂ ਬਦਲੀਆਂ ਨੇ? ਕਿ ਧਾਰਾਵਾਂ ਦੇ ਵਿੱਚ ਵਾਧਾ ਹੋਇਆ, ਘਾਟਾ ਹੋਇਆ? ਆਮ ਲੋਕਾਂ ਨੂੰ ਇਸ ਦਾ ਕੀ ਫਾਇਦਾ ਹੋਵੇਗਾ? ਸਾਰੇ ਸਵਾਲਾਂ ਦੇ ਜਵਾਬ ਲੈਣ ਦੇ ਲਈ ਅੱਜ ਅਸੀਂ ਪਹੁੰਚੇ ਹਾਂ ਸਾਬਕਾ ਡੀਐਸਪੀ ਐਡਵੋਕੇਟ ਰਾਜਿੰਦਰ ਪਾਲ ਆਨੰਦ ਜੀ ਕੋਲ, ਜੋ ਕਿ Punjab Police Welfare Association ਦੇ ਪੰਜਾਬ ਦੇ ਪ੍ਰਧਾਨ ਵੀ ਨੇ। ਗੱਲਬਾਤ ਕਰਨ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਇਮਰਾਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸ਼ਾਈਨ ਟੀਵੀ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਤੁਹਾਡਾ ਵੀ ਇੱਥੇ ਮੇਰੇ ਆਫਿਸ 'ਚ ਆਉਣ ਦਾ ਬਹੁਤ ਬਹੁਤ ਧੰਨਵਾਦ।
ਡਿਪਟੀ ਸਾਹਿਬ, ਜਿਵੇਂ ਬੀਤੇ ਕੱਲ੍ਹ ਤੋਂ ਚਰਚਾ ਹੋ ਰਹੀ ਹੈ ਜੀ, ਬਹੁਤ ਸਾਰੇ ਲੋਕ ਨੇ ਇਹ ਸੁਣ ਤਾਂ ਲਿਆ ਹੋਵੇਗਾ ਲੋਕਾਂ ਨੇ ਕਾਨੂੰਨ ਬਦਲ ਗਏ, ਪਰ ਇਹਨਾਂ ਕਾਨੂੰਨਾਂ ਦਾ ਹੁਣ ਬਦਲੇ ਹੋਏ ਕਾਨੂੰਨਾਂ ਦਾ ਨਵਾਂ ਨਾਮ ਕੀ ਆ? ਸਭ ਤੋਂ ਪਹਿਲਾ ਸਵਾਲ ਇਹ।
ਇਮਰਾਨ ਜੀ, ਦੇਖੋ, ਸਾਡੇ ਮੁਲਕ ਨੂੰ ਆਜ਼ਾਦ ਹੋਏ ਨੂੰ ਚੁਹੱਤਰ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ।
ਜੀ।
ਇਸ ਤੋਂ ਪਹਿਲਾਂ ਅੰਗਰੇਜ਼ਾਂ ਨੇ ਸਾਡੇ 'ਤੇ ਸੌ ਸਾਲ ਤੋਂ ਜ਼ਿਆਦਾ ਸਮਾਂ ਰਾਜ ਕੀਤਾ ਔਰ ਅੰਗਰੇਜ਼ਾਂ ਨੇ ਉਹ ਕਾਨੂੰਨ ਬਣਾਏ ਜਿਹੜੇ ਉਹਨਾਂ ਨੂੰ ਸੂਟ ਕਰਦੇ ਸੀ।
ਬਿਲਕੁਲ। ਹੂੰ ਬਿਲਕੁਲ।
ਸਾਡੇ ਮੁਲਕ ਨੂੰ ਆਜ਼ਾਦ ਹੋਏ ਨੂੰ ਚੁਹੱਤਰ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਔਰ ਅਸੀਂ ਸਾਰੇ ਇਹ ਮਹਿਸੂਸ ਕਰਦੇ ਸੀ ਕਿ ਜਿਸ ਤਰ੍ਹਾਂ ਸਮਾਂ ਬਦਲਿਆ ਹੈ, ਸਮਾਜ ਬਦਲਿਆ ਹੈ, ਹਾਲਾਤ ਬਦਲੇ ਨੇ, ਕਾਨੂੰਨ ਨੂੰ ਵੀ ਉਸ ਤਰੀਕੇ ਨਾਲ ਬਦਲਣਾ ਚਾਹੀਦਾ ਹੈ।
ਹੂੰ ਹੂੰ ਬਿਲਕੁਲ।
ਸੋ ਮੈਂ ਇਹ ਹੁਣ ਕਾਨੂੰਨ, ਤਿੰਨ ਮੇਨ ਕਾਨੂੰਨ ਨੇ ਜਿਹੜੇ ਸਾਡੇ ਪਹਿਲਾਂ ਜਿਨ੍ਹਾਂ ਨੂੰ ਅਸੀਂ I P C, C R P C, evidence act ਕਹਿੰਦੇ ਸੀਗੇ, ਉਹਨਾਂ ਦੇ ਹੁਣ ਨਾਂ ਵੀ ਬਦਲੇ ਨੇ, ਧਾਰਾਵਾਂ ਕੁਛ ਵਧੀਆਂ ਨੇ, ਕੁਛ ਘਟੀਆਂ ਨੇ ਸਾਰੀਆਂ।
ਜੀ।
ਉਹ ਆਪਾਂ ਹੁਣ ਮੈਂ ਤੁਹਾਨੂੰ ਡਿਸਕਸ਼ਨ ਸਾਰਾ ਕੁਛ ਉਹਦੇ ਬਾਰੇ ਦੱਸਾਂਗਾ।
ਜੀ।
ਇਹ ਮੈਂ ਸਭ ਤੋਂ ਪਹਿਲਾਂ ਤਾਂ ਕੇਂਦਰ ਸਰਕਾਰ ਦਾ, ਮੋਦੀ ਸਰਕਾਰ ਦਾ ਇਹ ਧੰਨਵਾਦ ਕਰਦਾ ਹੈ ਬਈ ਉਹਨਾਂ ਨੇ ਇਨੀਸ਼ੀਏਟਿਵ ਲੈ ਕੇ ਇਹ ਕਾਨੂੰਨ ਬਦਲੇ ਨੇ।
ਹੂੰ ਬਿਲਕੁਲ।
ਨਹੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਮੋਦੀ ਜੀ ਸਰਕਾਰ ਤੋਂ ਪਹਿਲਾਂ ਕਈ ਸਰਕਾਰਾਂ ਆਈਆਂ, ਸਮੇਂ ਦੀ ਲੋੜ ਦੇ ਮੁਤਾਬਕ ਕਾਨੂੰਨ ਚੇਂਜ ਨਹੀਂ ਕੀਤੇ ਗਏ, ਲੇਕਿਨ ਹੁਣ ਕੀਤੇ ਗਏ ਨੇ।
ਬਿਲਕੁਲ। ਨਹੀਂ, ਬਿਲਕੁਲ।
ਮੈਂ ਇਹਨਾਂ ਦੇ ਕਾਨੂੰਨਾਂ ਦੇ ਵਿੱਚ ਜੋ ਬਦਲਾਅ ਆਇਆ ਉਹਦਾ ਤਹਿ ਦਿਲੋਂ ਸਵਾਗਤ ਵੀ ਕਰਦਾ ਔਰ ਇਹਨਾਂ ਦੀ ਜ਼ਰੂਰਤ ਵੀ ਬੜੀ ਸੀਗੀ, ਜਿਹੜੇ ਕਿ ਇਹ ਦਸੰਬਰ ਤੇਈ ਦੇ ਵਿੱਚ ਦੋਨੇ ਸਦਨਾਂ ਤੋਂ ਪਾਸ ਹੋ ਕੇ ਰਾਸ਼ਟਰਪਤੀ ਜੀ ਦੀ ਮੋਹਰ ਲੱਗ ਕੇ ਇਹ ਕਾਨੂੰਨਾਂ ਦੇ ਵਿੱਚ ਅਮੈਂਡਮੈਂਟ ਹੋ ਗਈ ਸੀ ਔਰ ਇਹ ਕੱਲ੍ਹ ਤੋਂ ਲਾਗੂ ਹੋਏ ਨੇ।
ਹੂੰ ਜੀ। ਬਿਲਕੁਲ। ਹੂੰ ਹੂੰ
ਹੁਣ ਮੈਂ ਤੁਹਾਨੂੰ ਇਮਰਾਨ ਜੀ ਦੱਸਦਾ ਵੀ ਪਹਿਲਾਂ ਇਹਨਾਂ ਦਾ ਨਾਮ ਕੀ ਸੀ ਤੇ ਹੁਣ ਜਿਹੜੇ ਬਦਲ ਕੇ ਇਹਨਾਂ ਦਾ ਨਾਮ ਕੀ ਹੋ ਗਿਆ, ਉਹ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ।
ਬਿਲਕੁਲ। ਨਾ। ਬਿਲਕੁਲ ਜੀ।
ਪਹਿਲਾਂ ਜਿਹੜੀ ਸਾਡੀ ਇੰਡੀਅਨ ਪੈਨਲ ਕੋਡ ਸੀ, ਅਸੀਂ ਸਾਰੇ ਜਿਹਨੂੰ ਆਈ ਪੀ ਸੀ ਕਹਿੰਦੇ ਸੀਗੇ, ਉਹ ਹੁਣ ਸ਼ਾਰਟ 'ਚ ਉਹਨੂੰ ਬੀ ਐਨ ਐਸ ਲਿਖਿਆ ਜਾਏਗਾ।
ਜੀ।
ਡਿਟੇਲ ਉਹਦੀ ਭਾਰਤੀ ਨਿਆਂ ਸੰਹਿਤਾ ਬਣ ਗਈ ਹੈ ਇਹ, ਔਰ ਇਹਨੂੰ ਜਿਵੇਂ ਆਈ ਪੀ ਸੀ ਲਿਖਦੇ ਸੀ, ਹੁਣ ਅਸੀਂ ਬੀ ਐਨ ਐਸ ਲਿਖਾਂਗੇ।
ਜੀ, ਬੀ ਐਨ ਐਸ, ਬਿਲਕੁਲ
ਔਰ ਇਹਦੀਆਂ ਪਹਿਲਾਂ ਪੰਜ ਸੌ ਗਿਆਰਾਂ ਧਾਰਾਵਾਂ ਹੁੰਦੀਆਂ ਸੀ, ਜਿਹੜੀਆਂ ਹੁਣ ਘਟ ਕੇ ਤਿੰਨ ਸੌ ਅਠਵੰਜਾ ਹੋ ਗਈਆਂ ਨੇ।
ਜੀ, ਹੂੰ
ਦੂਸਰਾ ਸਾਡਾ ਸੀ ਕਾਨੂੰਨ C R P C, Criminal Procedure Code, ਜਿਹਦਾ ਹੁਣ ਨਾਮ ਬਦਲ ਕੇ ਅਸੀਂ ਸ਼ਾਰਟ 'ਚ ਉਹਨੂੰ ਬੀ ਐਨ ਐਸ ਐਸ ਲਿਖਾਂਗੇ, ਜਿਹਨੂੰ ਸੀ ਆਰ ਪੀ ਸੀ ਲਿਖਦੇ ਸੀ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਵੀਹ ਸੌ ਤੇਈ।
ਹੂੰ ਜੀ, ਜੀ।
ਜਿਹੜੀ ਆਈ ਪੀ ਸੀ ਸੀ ਸਾਡੀ ਜਿਹੜੀ ਪਹਿਲੀ ਇੰਡੀਅਨ ਪੈਨਲ ਕੋਡ, ਉਹ ਉਦੋਂ ਦੀ ਹੀ ਪੁਰਾਣੀ ਜਿਹੜੀ ਹੈ ਚੱਲ ਰਹੀ ਸੀ, ਜਿਹੜੀ ਹੁਣ ਇਹ ਨਵਾਂ ਨਾਮ ਉਹਨੂੰ ਦੇ ਦਿੱਤਾ ਗਿਆ।
ਜੀ
ਇਸ ਤਰ੍ਹਾਂ ਹੀ ਸਾਡਾ ਤੀਜਾ ਕਾਨੂੰਨ ਸੀ ਐਵੀਡੈਂਸ, ਇੰਡੀਅਨ ਐਵੀਡੈਂਸ ਐਕਟ।
ਜੀ
ਇਹ ਵੀ ਜਿਹੜਾ ਪੁਰਾਣਾ ਅਠਾਰਾਂ ਸੌ ਬਹੱਤਰ ਦਾ ਸੀਗਾ, ਬਦਲ ਕੇ ਹੁਣ ਨਵਾਂ ਵੀਹ ਸੌ ਤੇਈ ਦਾ ਜਿਹੜਾ ਕੱਲ੍ਹ ਤੋਂ ਲਾਗੂ ਹੋ ਚੁੱਕਿਆ ਹੈ।
ਜੀ ਬਿਲਕੁਲ। ਡਿਪਟੀ ਸਾਹਿਬ, ਗੱਲ ਇਹ ਹੈ ਕਿ ਜਿਵੇਂ ਲੋਕਾਂ ਨੂੰ ਪਤਾ ਲੱਗ ਗਿਆ, ਤੁਸੀਂ ਵੀ ਦੱਸਿਆ ਕਿ ਧਾਰਾਵਾਂ ਦੇ ਵਿੱਚ ਵਾਧਾ ਵੀ ਹੋਇਆ, ਘਾਟਾ ਵੀ ਹੋਇਆ ਤੇ ਕਾਨੂੰਨ ਬਦਲ ਗਏ, ਨਾਮ ਬਦਲ ਗਏ, ਪਰ ਇਸ ਦੇ ਨਾਲ ਆਮ ਲੋਕਾਂ ਨੂੰ ਕੀ ਫਾਇਦਾ ਹੋਵੇਗਾ? ਲੋਕਾਂ ਨੂੰ ਫਾਇਦਾ ਹੋਵੇਗਾ ਜਾਂ ਫਿਰ ਕੋਈ ਨੁਕਸਾਨ ਹੋਵੇਗਾ ਇਹ ਬਦਲੇ ਹੋਏ ਕਾਨੂੰਨਾਂ ਦਾ?
ਇਮਰਾਨ ਜੀ, ਇਹ ਜਿਹੜੇ ਨਵੇਂ ਕਾਨੂੰਨ ਹੁਣ ਬਣਾਏ ਗਏ ਨੇ, ਇਹਦੇ ਦੇ ਵਿੱਚ ਜਿਹੜਾ ਸਜ਼ਾ ਤੋਂ ਜ਼ਿਆਦਾ ਧਿਆਨ ਇਨਸਾਫ ਵੱਲ ਦਿੱਤਾ ਗਿਆ।
ਜੀ, ਬਿਲਕੁਲ
ਲੋਕਾਂ ਨੂੰ ਜਿਹੜੀ ਵੈਲਫੇਅਰ ਸਟੇਟ ਹੁੰਦੀ ਆ, ਉਹਦਾ ਇੱਕ ਕਨਸੈਪਟ ਹੁੰਦਾ ਹੈ ਲੋਕਾਂ ਦੇ ਪ੍ਰਤੀ ਸਸਤਾ ਤੇ ਜਲਦੀ ਨਿਆਂ।
ਜੀ, ਹੂੰ ਹੂੰ ਬਿਲਕੁਲ
ਇਹ ਜਿਹੜੀ ਉਹ ਭਾਵਨਾ ਹੈ ਉਹਨੂੰ ਪੂਰਾ ਕਰੇਗਾ, ਕਿਉਂਕਿ ਕਾਨੂੰਨ ਦੇ ਵਿੱਚ, ਇਹਨਾਂ ਨਵੇਂ ਕਾਨੂੰਨ ਦੇ ਵਿੱਚ ਐਸੀਆਂ ਧਾਰਾਵਾਂ ਸ਼ਾਮਲ ਕੀਤੀਆਂ ਗਈਆਂ ਨੇ ਜਿਹਦੇ 'ਚ ਸਾਡੀ ਪੁਲਿਸ ਨੂੰ ਵੀ ਬਾਉਂਡ ਕੀਤਾ ਗਿਆ ਕਈ ਕੰਮ ਕਰਨ ਵਾਸਤੇ, ਅਦਾਲਤਾਂ ਨੂੰ ਵੀ ਸਮਾਂ ਨਿਸ਼ਚਿਤ ਕੀਤਾ ਗਿਆ ਬਈ ਇੰਨੇ ਮਹੀਨਿਆਂ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਹੋਣਗੀਆਂ।
ਹੂੰ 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 ਜੀ, ਹੂੰ
ਇਸ ਕਰਕੇ ਲੋਕਾਂ ਨੂੰ ਇਹ ਜਿਹੜੇ ਨਵੇਂ ਕਾਨੂੰਨ ਨੇ ਸਸਤਾ ਤੇ ਜਲਦੀ ਨਿਆਂ ਦਿਵਾਉਣ ਦੇ ਵਿੱਚ ਬਹੁਤ ਸਹਾਈ ਹੋਣਗੇ ਔਰ ਸਾਡੇ ਲੋਕਾਂ ਨੂੰ, ਸਾਡੇ ਸਮਾਜ ਨੂੰ ਇਹਨਾਂ ਕਾਨੂੰਨਾਂ ਦਾ ਬਹੁਤ ਫਾਇਦਾ ਹੋਏਗਾ।
ਜੀ ਜੀ। ਆਨੰਦ ਸਾਹਿਬ, ਤੁਸੀਂ ਲੰਬਾ ਸਮੇਂ ਤੱਕ ਪੁਲਿਸ ਦੇ ਵਿੱਚ ਸੇਵਾਵਾਂ ਨਿਭਾਈਆਂ ਨੇ, ਐਸਐਚਓ ਰਹੇ ਹੋ, ਡੀਐਸਪੀ ਤੁਸੀਂ ਰਹੇ ਹੋ, ਪਰ ਪੁਲਿਸ ਦੀ ਜਵਾਬਦੇਹੀ ਕੀ ਹੋਵੇਗੀ ਹੁਣ ਇਹ ਕਾਨੂੰਨ ਜਿਹੜੇ ਨਵੇਂ ਬਣੇ ਨੇ, ਜਿਹੜੇ ਬਦਲੇ ਨੇ, ਇਹਨਾਂ ਦੇ ਵਿੱਚ ਪੁਲਿਸ ਦੀ ਜਵਾਬਦੇਹੀ ਕਿਸ ਤਰ੍ਹਾਂ ਤਰੀਕੇ ਦੀ ਹੋਵੇਗੀ?
ਪੁਲਿਸ ਦੀ ਜਵਾਬਦਾਰੀ ਪਹਿਲਾਂ ਵੀ ਸੀਗੀ ਬਹੁਤ, ਹੁਣ ਹੋਰ ਵੱਧ ਗਈ ਹੈ।
ਹੂੰ
ਹੁਣ ਜਦੋਂ ਅਸੀਂ ਪਹਿਲਾਂ ਕਿਸੇ ਬਦਮਾਸ਼ ਨੂੰ, ਚੋਰ ਨੂੰ, ਉਚੱਕੇ ਨੂੰ, ਸਮਗਲਰ ਨੂੰ ਫੜਦੇ ਸੀ, ਉਹਦੀ ਅਸੀਂ ਫਰਦ ਬਣਾ ਲੈਂਦੇ ਸੀ, ਜੋ ਕੁਝ ਵੀ ਉਹ ਤੋਂ ਰਿਕਵਰ ਹੁੰਦਾ ਸੀਗਾ ਤੇ ਸਾਈਨ ਕਰਾ ਲੈਂਦੇ ਸੀ ਗਵਾਹਾਂ ਦੇ।
ਜੀ ਹੂੰ ਜੀ, ਬਿਲਕੁਲ।
ਲੇਕਿਨ ਹੁਣ ਨਵੇਂ ਕਾਨੂੰਨ ਦੇ ਵਿੱਚ ਉਹਨਾਂ ਨੇ ਇਹਦੀ ਵੀਡੀਓਗ੍ਰਾਫੀ ਵੀ ਜ਼ਰੂਰੀ ਕਰਤੀ ਹੈ।
ਇਸ ਕਰਕੇ ਕਿਉਂਕਿ ਕਈ ਵਾਰ ਇਲਜ਼ਾਮ ਲੱਗ ਜਾਂਦੇ ਸੀ ਵੀ ਕਿ ਉੱਥੋਂ ਬਰਾਮਦ ਕੁਝ ਹੋਰ ਹੋਇਆ, ਪਾ ਕੁਝ ਹੋਰ ਦਿੱਤਾ, ਘੱਟ ਹੋਇਆ, ਵੱਧ ਪਾਤਾ, ਇਹ ਚੀਜ਼ਾਂ ਕਰਕੇ ਵੀ ਸ਼ਾਇਦ ਇਸ ਨਵੇਂ ਕਾਨੂੰਨਾਂ ਦੇ ਵਿੱਚ ਹੋਇਆ ਹੋਵੇ।
ਹਾਂਜੀ, ਇਹ ਮੁਲਜ਼ਮ ਪਹਿਲਾਂ ਪਲੀ ਲੈਂਦੇ ਸੀ, ਮੁਲਜ਼ਮਾਂ ਦੇ ਵਕੀਲ ਪਲੀ ਲੈਂਦੇ ਸੀ ਵੀ ਫੜਿਆ ਕੁਛ ਹੋਰ ਜੀ, ਪਾਤਾ ਕੁਛ ਹੋਰ ਜੀ, ਫੜੀ ਸੀ ਸ਼ਰਾਬ ਪਾਤੀ ਅਫੀਮ ਜੀ, ਜਾਂ ਇੰਨੀ ਨਹੀਂ ਸੀ ਇੰਨੀ ਸੀ ਜੀ।
ਬਿਲਕੁਲ, ਹੂੰ ਹੂੰ ਬਿਲਕੁਲ ਜੀ, ਹੂੰ ਹੂੰ ਬਿਲਕੁਲ,
ਹੁਣ ਜਦੋਂ ਵੀਡੀਓਗ੍ਰਾਫੀ ਹੋ ਜਾਏਗੀ ਇੰਡੀਅਨ ਐਵੀਡੈਂਸ ਐਕਟ ਦੇ ਤਹਿਤ, ਤਾਂ ਉਹ ਫਿਰ ਨਾਲੇ ਤਾਂ ਪੁਲਿਸ ਸਾਡੀ ਐਲੀਗੇਸ਼ਨ ਤੋਂ ਬਚੇਗੀ ਔਰ ਇੱਕ ਠੋਸ ਸਬੂਤ ਹੋਏਗਾ ਜਿਹੜਾ ਕੋਰਟ ਵੀ ਮੰਨਣਯੋਗ ਹੋਏਗਾ।
ਬਿਲਕੁਲ ਜੀ। ਹੂੰ। ਹੂੰ ਯਾਨੀ ਕਿ ਸਿੱਧੇ ਸ਼ਬਦਾਂ ਦੇ ਵਿੱਚ ਆਨੰਦ ਸਾਹਿਬ, ਜੇ ਗੱਲ ਕੀਤੀ ਜਾਵੇ, ਹੁਣ ਜਿਵੇਂ ਤੁਸੀਂ ਦੱਸਿਆ ਕਿ ਇਨਸਾਫ ਜਲਦੀ ਮਿਲੇਗਾ, ਫਿਰ ਉਹ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਉਹ ਡਾਇਲੋਗ ਵੀ ਬਣੇ ਹੋਏ ਨੇ ਕਿ ਹੁਣ ਉਹ ਚੀਜ਼ਾਂ ਨਹੀਂ ਹੋਣਗੀਆਂ, ਖੱਜਲ ਖੁਆਰੀ ਨਹੀਂ ਹੋਵੇਗੀ, ਕੋਰਟ ਦੇ ਚੱਕਰ ਜਿਹੜੇ ਨਹੀਂ ਲਾਉਣੇ ਪੈਣਗੇ, ਕਿਉਂਕਿ ਇੱਕ ਤਰੀਕ ਜੇਕਰ ਕਿਸੇ ਨੂੰ ਭੁਗਤਣ ਦੇ ਲਈ ਆਉਂਦਾ ਕੋਈ, ਕਈ ਵਾਰੀ ਕੋਈ ਦੂਰ ਦਰਾਡੇ ਤੋਂ ਆਉਂਦਾ, ਪੂਰੀ ਦਿਹਾੜੀ ਉਹਦੀ ਖਰਾਬ ਹੋ ਜਾਂਦੀ ਆ, ਸਦੀਆਂ ਲੱਗ ਜਾਂਦੀਆਂ ਨੇ ਜੀ, ਦਸ ਦਸ ਸਾਲ ਲੱਗ ਜਾਂਦੇ ਨੇ ਕੇਸ ਨੂੰ।
ਜੀ।
ਹੁਣ ਉਹ ਚੀਜ਼ਾਂ ਤੋਂ ਖੱਜਲ ਖੁਆਰੀ ਤੋਂ ਬਚਣਗੇ।
ਉਹ ਖੱਜਲ ਖੁਆਰੀ ਹੁਣ ਨਾ ਜੀ।